ਠੀਕ ਆ, ਬਸ 5 ਮਿੰਟ ਤੁਹਾਡੇ ਚਾਹੀਦੇ ਆ।
5 ਮਿੰਟ ਹੀ ਲਾਉਣੇ, ਬਾਹਲੇ ਨਹੀਂ ਲਾਉਂਦੇ।
ਆ ਲਓ ਜੀ। ਨਹੀਂ ਭਲਾ 10 ਲਾ ਲਓ।
ਲੈ।
ਜੇ ਲਾਉਣ ਹੀ ਲੱਗ ਗਏ ਫੇਰ ਕੀ ਹੋ ਗਿਆ?
ਆ ਆਪਣਾ ਨਹਿਰਾਂ ਵਾਲੇ ਨਲਕੇ ਦਾ ਪਾਣੀ ਜਿਹੜਾ ਨਹਿਰਾਂ ਦਾ।
ਠੀਕ ਹੈ ਜੀ।
ਨਹਿਰਾਂ ਵਾਲਾ ਨਲਕਾ।
ਤੁਮ ਇਹ ਫਿਲਟਰ ਕਰਦਾ।
ਹਾਂ ਵੀ 2 ਮਿੰਟ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ ਬ੍ਰਦਰ। ਆਪਾਂ ਜਿਹੜਾ ਪਾਣੀ ਪੀ ਰਹੇ ਆ, ਚਾਹੇ
ਹਾਂਜੀ,
ਠੀਕ ਹੈ ਜੀ।
ਧਰਤੀ ਦੇ ਥੱਲੜਾ ਚਾਹੇ ਨਹਿਰ ਵਾਲਾ, ਅੱਜ ਹਰ ਘਰੇ ਤੇਜ਼ਾਬ ਦਾ ਕੈਪਸੂਲ ਹੈ।
ਹੈਗਾ।
ਹਰ ਘਰੇ ਕਬਜ਼ੀ ਦੀ ਪ੍ਰੋਬਲਮ ਹੈ, ਹੈਗੀ ਆ ਨਾ?
ਮੈਂ ਤਿੰਨ ਚਾਰ ਲੈਣਾ ਕਿੰਨੇ ਦਿਨੇ ਆ ਡੱਕਦੀ ਬਣਾ ਖਾਂ ਯਾਰ।
ਹਰ ਬੰਦਾ ਥੋੜਾ ਜਿਹਾ ਹੈਵੀ ਖਾਣ ਤੋਂ ਬਾਅਦ 2 ਕੈਪਸੂਲ ਲੈਣੇ ਪੈਂਦੇ ਤੇਜ਼ਾਬ ਦੇ। ਉਹਦਾ ਕਾਰਨ ਕੀ ਆ?
ਮੈਂ ਕਿੱਥੇ
ਆਪਣਾ ਪਾਣੀ ਬਹੁਤ ਜ਼ਿਆਦਾ ਜ਼ਹਿਰੀਲਾ ਹੋ ਚੁੱਕਾ। ਉਹ ਤੁਹਾਨੂੰ ਲਾਈਵ ਹੀ ਦਿਖਾਉਣੇ ਆ ਅਸੀਂ ਵੀ ਆਪਾਂ ਕਿੰਨਾ ਪਾਣੀ ਜ਼ਹਿਰੀਲਾ ਪੀ ਰਹੇ ਆ।
ਆਪਣੇ ਨੀਰੇ ਦੀ ਵੀਡੀਓ ਪਾਉਣੀ ਹੁਣੇ ਬਣਾ ਕੇ।
ਤਾਂ ਕਿਸੇ ਵੀ ਸਰਕਾਰ ਨੇ ਜਾਂ ਕਿਸੇ ਕੰਪਨੀ ਨੇ ਉਹਦਾ ਸੋਲੂਸ਼ਨ ਨਹੀਂ ਲੱਭਿਆ। ਜੇ ਸੋਲੂਸ਼ਨ ਲੱਭਿਆ ਤਾਂ ਇੰਨਾ ਮਹਿੰਗਾ ਹੈ ਵੀ ਆਪਣੇ ਅਲਕਾਲਾਈਨ ਮਸ਼ੀਨ ਆਈ ਆ ਅੱਜ, ਉਹ 2,80,000 ਤੋਂ ਸਟਾਰਟ ਹੋ ਕੇ 5 ਲੱਖ ਤੱਕ ਦੀ ਆ। ਉਹ ਆਪਣਾ ਜਿਹੜਾ ਆਮ ਮੱਧ ਵਰਗ ਆ ਉਹਦੀ ਪਹੁੰਚ ਤੋਂ ਬਾਹਰ ਹੈ। ਪਰ ਇਹ ਪੂਨੇ ਦੀ ਇੱਕ ਕੰਪਨੀ ਹੈ ਜਿਹਨੇ ਇੱਕ ਐਸਾ ਜੰਤਰ ਤਿਆਰ ਕੀਤਾ ਜਿਹੜਾ 5 ਲੱਖ ਵਾਲੀ ਮਸ਼ੀਨ ਕੰਮ ਕਰਦੀ ਆ, ਉਹ ਸਿਰਫ ਬਹੁਤ ਸਸਤਾ 4000 ਰੁਪਏ ਦਾ ਇੱਕ ਬਰਤਨ ਉਹੀ ਕੰਮ ਕਰ ਰਿਹਾ। ਉਹਦਾ ਤੁਹਾਨੂੰ ਲਾਈਵ ਦਿਖਾਉਣੇ ਆ ਕਿੰਨਾ ਵੱਡਾ ਰਿਜ਼ਲਟ ਆ। ਆਹ ਪਾਣੀ ਤੁਹਾਡਾ ਵੀ ਜਿਹੜਾ ਪੀ ਰਹੇ ਹੋ ਮੈਂ ਇਹਦੇ ਵਿੱਚ ਪਾ ਰਿਹਾ।
ਮੈਂ ਤਾਂ ਲਵਾ ਲਿਆ। ਕੁਛ ਨਹੀਂ ਮਿਲਿਆ, ਵੇਖੋ ਤਾਂ ਪਹਿਲੇ ਪਾਣੀ ਦਾ ਵੇਖੋ, ਪੀਣ ਦਾ ਹੀ ਪਤਾ ਲੱਗੇ, ਜ਼ਮੀਨ ਅਸਮਾਨ ਦਾ ਫਰਕ। ਮੇਰਾ ਕੈਂਸਰ ਹੋ ਗਿਆ।
ਤੂੰ ਗੱਲ ਸੁਣਾ ਗੱਗੀ, ਪਾਣੀ ਪੀਂਦਾ ਰਿਹਾ ਤਾਂ ਢਿੱਡ ਤੇਰਾ ਵਧੀ ਜਾਂਦਾ ਜਾਏਗਾ।
ਨਾ ਖਾਂ ਖਾਂਦਾ 30 35 ਰੋਟੀਆਂ ਇਹ।
ਗੱਗੀ ਨੂੰ ਮੈਂ ਕਿਹਾ ਤੂੰ ਮਰੇਗਾ ਤੇ ਆ ਲੈ ਚੱਲ ਗਿਆ ਦਵਾਈਆਂ ਤੋਂ।
ਛੱਡ ਦਿਆ ਕਰ ਮੜੇ।
ਠੀਕ ਹੈ, ਆਪਾਂ ਕਿਹੜਾ ਮਰ।
ਲਓ ਬ੍ਰਦਰ, ਆਪਾਂ ਇਹ ਜੱਗ ਦਾ ਜਿਹੜਾ ਪਾਣੀ ਤੁਸੀਂ ਪੀ ਰਹੇ ਹੋ ਇਹ ਜੱਗ ਦੇ ਵਿੱਚ ਪਾਇਆ, ਹੋਰ ਕੁਝ ਨਹੀਂ ਕੀਤਾ। ਇਹ ਕੰਮ ਕਿਵੇਂ ਕਰਦਾ ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਪਾਣੀ ਦੇ 3 ਟੈਸਟ ਹੁੰਦੇ ਆ, ਕਿਹੜੇ ਕਿਹੜੇ ਹੁੰਦੇ ਆ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ। ਆਪਾਂ ਇੱਕ ਗਲਾਸ ਦੇ ਵਿੱਚ ਤੁਹਾਡਾ ਆਮ ਇੱਥੋਂ ਹੀ ਥੋੜਾ ਜਿਹਾ
ਓਏ
ਆ ਗਏ, ਆ ਗਏ ਬਈ, ਤੁਸੀਂ ਵੀ ਸੁਣ ਲਓ, 2 ਮਿੰਟ ਆ ਜਾਓ ਯਾਰ।
ਉਹ ਨਹੀਂ ਆ ਭਰਾਵਾ, ਇਹ ਗਲਤ ਕੰਮ ਨਾ ਕਰਿਓ।
ਨਹੀਂ ਨਹੀਂ, ਲਾਓ।
ਲਓ ਵੀ ਆਹ ਪਾਣੀ ਆਪਣਾ ਸਿੱਧਾ ਪਾਣੀ ਆ। ਇੱਕ ਗਲਾਸ ਦੇ ਵਿੱਚ ਮੈਂ ਇਹ ਆਪਣਾ ਲਾਈਵ ਪਾਣੀ ਪਾਇਆ। ਸਭ ਤੋਂ ਪਹਿਲਾਂ ਤਾਂ ਪਾਣੀ ਦਾ ਕਲਰ ਦੇਖੋ ਕਿੰਨਾ ਫਰਕ ਪਏਗਾ।
ਹਾਂਜੀ ਹੈਗਾ।
ਠੀਕ ਆ ਜੀ। ਦੂਜਾ, ਪਾਣੀ ਦੇ ਕਿਸੇ ਵੀ ਲੈਬ 'ਚੋਂ ਤੁਸੀਂ ਟੈਸਟ ਕਰਾ ਸਕਦੇ ਹੋ। ਆ ਯਾਦ ਰੱਖੋ, ਇੱਧਰਲੇ ਜੱਗ ਵਾਲਾ ਪਾਣੀ ਆ, ਇੱਧਰਲਾ ਸਿੱਧਾ ਕੈਂਪਰ ਵਾਲਾ ਪਾਣੀ ਆ।
ਠੀਕ ਹੈ ਜੀ।
ਪਾਣੀ ਦੇ 3 ਟੈਸਟ ਹੁੰਦੇ ਆ। ਪਹਿਲਾ ਟੈਸਟ ORP, ਸ਼ਾਇਦ ਕਿਸੇ ਪਰਸਨ ਨੂੰ ਨੌਲੇਜ ਹੋਵੇ। ORP ਪਾਣੀ ਦਾ ਪੋਜ਼ਿਟਿਵ ਨੈਗੇਟਿਵ ਦੋ ਤਰ੍ਹਾਂ ਦਾ ਹੁੰਦਾ।
ਜੇਕਰ ਪਾਣੀ ਦਾ ORP positive ਹੈ, ਇਹਦੇ ਉੱਤੇ ਵੀ ਲਿਖਿਆ ਹੋਇਆ, ਤਾਂ ਬਹੁਤ ਜ਼ਿਆਦਾ ਖਤਰਨਾਕ ਹੈ। ਤੇਜ਼ਾਬ ਬਣਨ ਦਾ ਕਾਰਨ, ਗੋਡੇ ਦੁਖਣ ਦਾ ਕਾਰਨ, ਆਪਣੇ ਸਰੀਰ 'ਚ ਕਮਜ਼ੋਰੀ ਹੋਣ ਦਾ ਕਾਰਨ, ਨਸ਼ਾ ਪੱਤਾ ਖਾਣ ਦਾ ਕਾਰਨ, ਜੀ ਕਰਨ ਦਾ ਕਾਰਨ ਉਹ ORP positive ਹੋਣਾ ਹੈ। ਜੇਕਰ ORP negative ਆ ਪਾਣੀ ਦਾ, ਤਾਂ ਉਹ ਪਾਣੀ ਤੁਹਾਨੂੰ ਪਿਆਵਾਂਗੇ ਛੇਤੀ, ਕਿੰਨਾ ਜ਼ਿਆਦਾ ਫਰਕ ਹੈ। ਅੱਜ ਤੁਸੀਂ ਇੱਕ ਘੁੱਟ ਇਹਦੀ ਭਰਿਓ, ਇੱਕ ਇਹਦੀ ਭਰਿਓ, ਤੁਹਾਨੂੰ ਬਹੁਤ ਵੱਡਾ ਫਰਕ ਲੱਗੂਗਾ। ਹੁਣ ਆਪਾਂ ਦੇਖਦੇ ਹਾਂ ਪਹਿਲਾਂ ਆਪਣਾ ORP negative ਆ ਕਿ ਪੋਜ਼ੀਟਿਵ ਆ। ਆਹ ਪਾਣੀ ਆਪਣਾ ਕੈਂਪਰ ਵਾਲਾ, ਚ ਮੈਂ ਦੋ ਬੂੰਦਾਂ ਪਾਈਆਂ, ਪਾਣੀ ਵਾਈਟ ਦਾ ਵਾਈਟ ਪਿਆ। ਇਹਦਾ ਮਤਲਬ ਕੀ ਆ? ਪਾਣੀ ਜੇ ਵਾਈਟ ਹੀ ਰਹਿੰਦਾ ਤਾਂ ORP ਕੀ ਲਿਖਿਆ? ਪੋਜ਼ੀਟਿਵ। ਹੁਣ ਆਪਾਂ ਉਹੀ ਪਾਣੀ ਇਹਦੇ ਵਿੱਚ ਪਾਇਆ, ਉਹੀ ਮੈਂ ਦੋ ਬੂੰਦਾਂ ਪਾਈਆਂ, ਤਾਂ ਪਾਣੀ ਨੂੰ ਕੀ ਕਰਤਾ? ਗੁਲਾਬੀ ਰੰਗ ਹੋ ਗਿਆ, ਨੈਗੇਟਿਵ।
ਰੰਗ ਹੋ ਗਿਆ।
ਹਾਂਜੀ, ਹੋ ਗਿਆ ਜੀ।
ਠੀਕ ਹੈ ਜੀ। ਤਾਂ ਮਤਲਬ ਜਿਹੜਾ ਪਾਣੀ ਆ ਇਹ ਅਲਕਾਲਾਈਨ ਹੋ ਗਿਆ। ਹੁਣ ਦੂਸਰਾ ਟੈਸਟ ਹੁੰਦਾ, ਜਦੋਂ ਪਾਣੀ ORP positive ਹੈ ਤਾਂ pH level, ਆਪਣੀ ਬਾਡੀ ਦਾ ਪ੍ਰਮਾਤਮਾ ਨੇ pH level 7 ਦਿੱਤਾ, 7।
ਹੂੰ
ਉਦੋਂ ਥੱਲੇ ਪਾਣੀ ਪੀਵਾਂਗੇ ਤਾਂ ਅੱਜ ਮਾਲਵੇ 'ਚ ਕੈਂਸਰ ਦਾ ਕਾਰਨ ਪਾਣੀ ਦਾ pH level ਥੱਲੇ ਹੋਣਾ।
ਵਾਧੂ ਵਾਧੂ।
ਠੀਕ ਹੈ ਜੀ।
ਹੂੰ
ਉੱਪਰ ਪੀਣਾ ਆਪਾਂ, ਉੱਪਰ 8, 9, 10 ਜਿੰਨਾ ਮਰਜ਼ੀ pH level ਪੀ ਲਓ। ਹੁਣ ਆਪਣਾ pH level ਕਿੰਨਾ ਆ ਰਿਹਾ? ਪਾਓ ਪਾਣੀ ਜੀ, ਥੋੜਾ ਕੱਟ ਲਓ ਜੀ। ਆਹ ਆਪਣਾ ਇਧਰਲਾ ਪਾਣੀ ਆ, ਇਹ ਇਧਰਲਾ ਪਾਣੀ ਆ।
ਹਾਂਜੀ ਹਾਂਜੀ
ਪੰਜ ਬੂੰਦਾਂ ਮੈਂ ਚ ਪਾਉਣ ਲੱਗਾ। ਰੰਗ ਕਿਹੜਾ ਆ ਗਿਆ ਵੀ? ਹਰਾ।
ਹਾਂ
ਹਰਾ।
ਇਹਦਾ pH level ਹਰੇ ਰੰਗ ਦਾ ਕਿੰਨਾ ਆ ਰਿਹਾ? 6.5, ਫਿੱਕਾ ਹਰਾ ਰੰਗ ਆ ਦੇਖੋ।
ਹਾਂਜੀ ਹਾਂਜੀ।
ਠੀਕ ਆ। ਤੇ ਆਪਾਂ ਨੂੰ ਚਾਹੀਦਾ ਕਿੰਨਾ? 7। ਹੁਣ ਉਹੀ ਪਾਣੀ ਮੈਂ ਇਹਦੇ ਵਿੱਚ ਪਾਇਆ, ਪੰਜ ਬੂੰਦਾਂ ਦੇ ਵਿੱਚ ਹੀ ਪਾਉਣੇ ਆ। ਰੰਗ ਕਿਹੜਾ ਆ ਗਿਆ ਵੀ? ਝਰਨੇ ਦਾ ਪਾਣੀ ਬਣ ਗਿਆ ਬਲੂ।
ਹੂੰ
ਬਲੂ ਕਲਰ ਕਿੰਨਾ ਆ ਰਿਹਾ pH level? 9.0।
ਹਾਂਜੀ
ਤਾਂ ਇਹ ਜੱਗ ਆ ਜਿਹੜਾ, ਇਹ ਕੈਂਪਰਾ ਕਿਵੇਂ ਕੰਮ ਕਰਦਾ? ਇਹਦੇ ਵਿੱਚ ਦੋ ਫਿਲਟਰ ਲੱਗੇ ਆ, ਇੱਕ ਫਿਲਟਰ ਇਹ ਸੀ, ਇੱਕ ਫਿਲਟਰ ਇਹਦੇ ਵਿੱਚ ਲੱਗਿਆ।
ਹਾਂਜੀ।
ਇਹ ਦੋਨੇ ਫਿਲਟਰ ਗੰਗੋਤਰੀ ਨਦੀ ਦਾ ਪੱਥਰ ਕੱਟ ਕੇ ਬਰੀਕ ਕਰਕੇ ਪਾਇਆ ਹੋਇਆ, ਇਹ 'ਚ ਹੋਰ ਕੁਝ ਨਹੀਂ। ਜਦੋਂ ਪਾਣੀ ਇਹਦੇ ਨਾਲ ਟਕਰਾਉਂਦਾ ਤਾਂ ਪਾਣੀ ਅਲਕਾਲਾਈਨ ਹੋ ਜਾਂਦਾ। ਠੀਕ ਆ ਵੀ। ਹੁਣ ਤੁਹਾਨੂੰ ਪਾਣੀ ਦਾ ਟੇਸਟ ਵਿਖਾਉਣੇ ਆ, ਭਰੋ ਵੀ ਗਲਾਸ।
ਜਿਹੜਾ ਪਾਣੀ ਜ਼ਿਆਦਾ ਇੱਥੋਂ ਪੀ ਰਹੇ ਆ, ਆਹੀ ਪਾਣੀ ਇਹੀ ਪੀਣ ਨੂੰ ਦੇਖੋ ਘੁੱਟ ਭਰ ਕੇ ਇਹਦੀ।
ਇਹੀ ਪੀ ਜਾਂਦੇ ਜੀ। ਇਹ ਤਾਂ ਆਪਣੇ ਹਿੱਸੇ ਦਾ ਹੈ।
ਹਾਂ, ਇੱਥੋਂ ਵਾਲਾ ਹੀ ਆ ਜੀ।
ਬਸ ਠੀਕ ਆ, ਤੈਨੂੰ ਪਿਆਉਂਦੇ ਰੁਕ ਜਾ।
ਇਹ ਹੁਣ ਇਹ ਪਿਆਉਣਗੇ।
ਲਓ ਵੀ, ਦੋਨੇ ਪਿਆ ਪਿਆ ਕੇ ਫਰਕ ਦਿਖਾਓ ਕਿਵੇਂ।
ਹੈਗਾ ਜੀ ਫਰਕ।
ਕੀ ਫਰਕ ਆ ਜੀ?
ਇਹ ਊਂ ਥੋੜਾ ਜਿਹਾ ਉਹਦੇ ਚ ਹੋਰ ਖਣੀ ਦਾ ਕੈਮੀ ਨਿਕਲਣਾ।
ਪਾਣੀ 80%
ਕੀ ਫਰਕ ਆਇਆ ਤੁਹਾਨੂੰ?
ਮਾੜਾ ਜਿਹਾ ਆਹ ਪੀਣ ਚ ਸਵਾਦ ਆ।
ਬਾਕੀ ਮਸ਼ੀਨਾਂ
ਇਹ ਪੀਣ ਚ ਸਵਾਦ ਆਇਆ?
ਹਾਂ। ਨਹੀਂ ਯਾਰ, ਐਵੇਂ ਝੂਠ ਮਾਰਦਾ ਤਾਂ ਫਾਇਦਾ ਹੀ ਨਹੀਂ।
ਠੀਕ ਹੈ।
ਹੁਣ ਦੂਜਾ ਪਿਆਓ।
ਕੀ ਫਰਕ ਲੱਗਿਆ ਜੀ?
ਖਾਰਾ ਬਈ ਬਹੁਤ ਆ ਯਾਰ ਪਾਣੀ। ਉਹ ਸਹੀ ਜਿਹੜਾ ਉਹਦੇ ਵਿੱਚ ਸੋਧਿਆ ਗਿਆ, ਫਰਕ ਤਾਂ ਪੈਣਾ ਹੀ।
ਆਹ ਦੇਖੋ ਜੀ, ਤੁਹਾਨੂੰ ਪਤਾ ਲੱਗੂ।
ਠੀਕ ਆ ਬਾਈਆਂ ਦਾ ਟੇਸਟ ਵਧੀਆ। ਪਤਾ ਲੱਗੂ ਲੱਗੂ ਤੈਨੂੰ, ਆਹ ਸੋਧਿਆ ਪਾਣੀ ਹੈ। ਉਹ ਪੀ ਕੇ ਵੇਖੋ ਆਪਣੇ ਜਿਹੜਾ ਉਹ ਵਾਟਰ ਕੂਲਰ ਆਪਾਂ ਪੀ ਜਾਂਦੇ ਜਿਹੜਾ।
80% ਪਾਣੀ ਹੌਲਾ ਹੋ ਗਿਆ।
ਕਿਵੇਂ?
ਤਾਂ ਇਹਦੇ ਵਿੱਚ ਭਰਾ ਮੇਰੇ ਜਿੰਨਾ ਪਾਈ ਚੱਲੋ, ਥੱਲੇ ਦੀ ਕੱਢੀ ਚੱਲੋ ਬਸ।
ਫਰਕ ਆ ਬਾਈ?
ਕੋਈ ਇਹਦਾ ਬਿਜਲੀ ਨਹੀਂ, ਪਾਣੀ ਨਹੀਂ,
ਲੈ ਵੀ ਬਹੁਤ ਫਰਕ ਆ ਕਹਿੰਦੇ।
ਕਰ ਲਓ।
ਇਹ ਖਾਰਾ ਲੱਗੂ ਪਾਣੀ ਜਿਹੜਾ ਆਪਾਂ ਆਮ ਪੀਂਦੇ ਆ।
ਉਹ ਖਾਰਾ ਤੇ ਦੂਜਾ ਮਿੱਠਾ।
ਤਾਂ
ਇਹ ਸਰ ਮੰਨ ਕੇ ਚਲੋ ਵੀ ਕਿੰਨੇ ਕੁ ਦਾ ਪ੍ਰੋਸੀਜਰ ਹੈ ਇਹ ਪ੍ਰੋਜੈਕਟ ਸਾਰਾ?
7500 ਰੁਪਇਆ MRP ਆ, ਕੰਪਨੀ ਅੱਜ ਸ਼ੁਰੂਆਤ ਆ, ਅੱਜ ਸਿਰਫ 4000 ਰੁਪਏ ਦਾ ਪੇ ਕਰ ਰਹੀ ਆ, ਓਨਲੀ 4000।
ਅੱਜ 4000 ਦਾ।
ਹਾਂ।
ਵੈਸੇ 7500 ਰੁਪਏ।
ਉਹ 7500 ਦਾ।
7500 ਰੁਪਏ ਆ, 7000 ਦਾ ਵਿਕਦਾ, ਪਰ ਮੇਲਿਆਂ ਦੇ ਉੱਤੇ ਸਾਨੂੰ ਪਰਮਿਸ਼ਨ ਆ ਵੀ 4000 ਦਾ ਦਿਓ ਹਰੇਕ ਜ਼ਿਮੀਂਦਾਰ ਨੂੰ।
ਠੀਕ ਹੈ ਜੀ।
ਜਿਹੜਾ ਹੀ ਬੰਦਾ ਲੈਂਦਾ ਸਿਰਫ 4000 ਰੁਪਏ ਦਾ।
ਤੇ ਆਪਣੀ ਲੋਕੇਸ਼ਨ ਕੀ ਹੈ ਜੀ?
ਲੋਕੇਸ਼ਨ ਪੂਨੇ ਦੀ ਕੰਪਨੀ ਆ।
ਠੀਕ ਹੈ ਜੀ।
ਠੀਕ ਆ, ਬਾਕੀ ਸਾਡਾ ਨੰਬਰ ਲੈ ਲਓ, ਹਜੇ ਫਰੀਦਕੋਟ ਦੇ ਵਿੱਚ ਕੈਂਪਰ ਆਇਆ ਨਹੀਂ ਕਿਤੇ ਵੀ।
ਠੀਕ ਹੈ ਜੀ।
ਹੈਗਾ ਨੰਬਰ।
ਨਹੀਂ ਆ ਗਿਆ ਫਰੀਦਕੋਟ।
ਹਾਂ, ਪਰ ਭਾਈ ਸਾਹਿਬ ਨੇ ਸ਼ੋਪੀ ਲੈ ਲਈ ਅੱਜ।
ਠੀਕ ਹੈ ਜੀ।
ਗੁਰਲਾਲ ਤੋਂ ਮਿਲਣਗੇ ਜੀ ਇਹ ਤੋਂ ਬਾਅਦ।
ਇਹਨਾਂ ਦਾ ਜਿਹੜਾ ਮਰਜ਼ੀ ਲਓ।
ਠੀਕ ਹੈ ਜੀ। ਕੀ ਨੰਬਰ ਹੈ ਜੀ ਆਪਣਾ?
9417486132, ਬਲਜਿੰਦਰ ਸਿੰਘ ਮੇਰਾ ਨਾਮ।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਹਾਂ, ਨੰਬਰ ਹੈ ਜੀ 9417486132।
ਠੀਕ ਹੈ ਜੀ। ਲੈ ਵੀ ਜੇ ਕਿਸੇ ਨੇ ਲਵਾਉਣਾ ਹੋਵੇ ਜਾਂ ਲੈਣਾ ਹੋਵੇ ਤਾਂ ਬਾਈ ਜੀ ਸੰਪਰਕ ਜ਼ਰੂਰ ਕਰਿਓ।